ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਵਿੱਚ ਵੱਡੇ ਸੁਧਾਰ ਦੀ ਮੁਹਿੰਮ ਤਹਿਤ ਸੁਲਤਾਨਪੁਰ ਲੋਧੀ ਬਲਾਕ ਦੇ ਪਿੰਡ ਛੰਨਾ ਸ਼ੇਰ ਸਿੰਘ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਤੇ ਪ੍ਰਾਇਮਰੀ ਸਕੂਲ ਵਿਖੇ ਹੋਏ ਵੱਖ-ਵੱਖ ਵਿਕਾਸ ਕਾਰਜਾਂ ਦਾ ਲੋਕ ਅਰਪਣ ਨਗਰ ਸੁਧਾਰ ਟਰੱਸਟ ਕਪੂਰਥਲਾ ਦੇ ਚੇਅਰਮੈਨ ਅਤੇ ਅਰਜਨ ਅਵਾਰਡੀ ਸੱਜਣ ਸਿੰਘ ਚੀਮਾ ਵੱਲੋਂ ਕੀਤਾ ਗਿਆ।
ਛੰਨਾ ਸ਼ੇਰ ਸਿੰਘ ਹਾਈ ਸਕੂਲ ਪਹੁੰਚੇ ਹੋ ਤੇ ਅਲੱਗ-ਅਲੱਗ ਉਦਘਾਟਨ ਕੀਤੇ ਆ, ਕੀ ਕਹਿਣਾ ਚਾਹੁੰਦੇ?
ਜਿਹੜੀ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਤਹਿਤ ਕਮਰਿਆਂ ਵਾਸਤੇ, ਲੈਬ ਵਾਸਤੇ, ਚਾਰ ਦੀਵਾਰੀ ਵਾਸਤੇ ਤਕਰੀਬਨ 26 ਲੱਖ ਦੀ ਗ੍ਰਾਂਟ ਜਿਹੜੀ ਇਸ ਪਿੰਡ ਨੂੰ ਦਿੱਤੀ ਗਈ ਹੈ। ਸੋ ਇਹਦਾ ਕਮਰੇ ਦਾ, ਲੈਬ ਦਾ ਜਿਹੜਾ ਇਹਦਾ ਉਦਘਾਟਨ ਕੀਤਾ ਹੈ ਔਰ ਉਧਰ ਵੀ ਦੂਸਰੇ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਚਾਰ ਦੀਵਾਰੀ ਤੇ ਇੱਕ ਜਿਹੜੀ ਲੈਬ ਹੈ, ਉਹਦਾ ਵੀ ਉੱਥੇ ਉਦਘਾਟਨ ਕੀਤਾ ਹੈ। ਸੋ ਜਿਹੜੀ ਪੰਜਾਬ ਸਰਕਾਰ ਦੀ ਸੋਚ ਹੈ ਕਿ ਸਿੱਖਿਆ ਨੂੰ ਬਹੁਤ ਜ਼ਿਆਦਾ ਪਹਿਲ ਦਿੱਤੀ ਹੈ, ਸਿੱਖਿਆ ਤੇ ਸਿਹਤ। ਸੋ ਇਹ ਦੋਨਾਂ ਦੇ ਵਿੱਚ ਲਗਾਤਾਰ ਸਾਡੀ ਜਿਹੜੇ ਨੇ ਸਾਡੀ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣੀਂ ਔਰ ਕੇਜਰੀਵਾਲ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਤਹਿਤ ਮਤਲਬ ਇਹ ਦੋ ਚੀਜ਼ਾਂ ਜਿਹੜੀਆਂ ਪੰਜਾਬ ਨੂੰ ਚਾਹੀਦੀਆਂ ਸੀਗੀਆਂ, ਉਹਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਉਹ ਕੰਮ ਕੀਤਾ ਜਾ ਰਿਹਾ ਔਰ ਹਰ ਸਕੂਲ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ, ਕਲਾਸਰੂਮ ਦੀ ਕੋਈ ਕਮੀ ਨਹੀਂ। ਸਾਰੇ ਸਕੂਲਾਂ ਦੇ ਵਿੱਚ ਜਿਹੜੀਆਂ ਨੇ ਉਹ ਚਾਰ ਦੀਵਾਰੀਆਂ ਹੋ ਗਈਆਂ ਨੇ, ਲੈਬੋਰਟਰੀਜ਼, ਲਾਇਬ੍ਰੇਰੀਜ਼, ਕਮਰੇ, ਮਤਲਬ ਕਿਸੇ ਵੀ ਕਿਸਮ ਦੀ ਕਮੀ ਨਹੀਂ ਹੈ। ਔਰ ਜਿਹੜੇ ਟੀਚਰ ਵੀ ਜਿੱਥੇ ਕਮੀ ਸੀ, ਲਗਾਤਾਰ ਭਰਤੀ ਹੋ ਰਹੀ ਹੈ ਤੇ ਜਿਹੜੇ 60 ਦੇ ਕਰੀਬ ਟੀਚਰ ਜਿਹੜੇ ਸਾਡੇ ਜ਼ਿਲ੍ਹੇ ਨੂੰ ਮਿਲੇ ਨੇ। ਤੇ ਸੋ ਹੈ ਵੀ ਕੁਝ ਦੇਰ ਦੇ ਵਿੱਚ ਹੀ ਜਿਹੜਾ ਇਹ ਸਰਕਾਰੀ ਸਕੂਲ ਨੇ, ਇਹਨਾਂ ਦਾ ਪੱਧਰ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਉੱਪਰ ਚੱਲ ਜਾਊਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।